ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਆਪਣੇ ਆਪ ਦੇ ਫਾਰਮ ਤੋਂ ਹੀ ਆ ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਵੇਂ ਹੁਣ ਆਪਣੇ ਆਪ ਮੱਝਾਂ ਸੂਣ ਵਾਲੀਆਂ ਵੀ ਇਹਨਾਂ ਦੀ ਅਸੀਂ ਦੇਖ ਰੇਖ ਕਿਵੇਂ ਕਰਦੇ ਹਾਂ ਨਾ, ਵੀ ਕੀ ਕੁਛ ਵਰਤਦੇ ਹਾਂ ਤੇ ਵਰਤਦੇ। ਮੰਨ ਲਾ ਵੀ ਇਹਨਾਂ ਨੂੰ ਹੁਣ ਜਿਹੜਾ ਆ ਹੁਣ ਇਹਨਾਂ ਜਿਵੇਂ ਉਹਦੇ ਹੁਣ 15-20 ਕੁ ਦਿਨ ਰਹਿੰਦੇ ਆ, ਇਹਦਾ ਤਕਰੀਬਨ ਮਹੀਨਾ ਕੁ ਰਹਿ ਗਿਆ। ਤੇ ਇਹਨਾਂ ਦੀ ਮੰਨ ਲਾ ਸਾਰਿਆਂ ਨਾਲੋਂ ਵੱਧ ਕੇਅਰ ਕਰਨ ਦਾ ਹੁਣ ਟਾਈਮ ਆ ਜਿਹੜਾ ਦੁੱਧ ਦਾ ਹੁੰਦਾ ਗਾ। ਮੰਨ ਲਾ ਵੀ ਸਿਆਣੇ ਵੀ ਕਹਿੰਦੇ ਆ ਵੀ 20, ਮੰਨ ਲਾ ਮਹੀਨਾ ਤੋਂ 20 ਦਿਨ ਪਹਿਲਾਂ ਸੂਣ ਤੋਂ ਤੇ ਮਹੀਨਾ 20 ਦਿਨ ਮਗਰੋਂ ਮੰਨ ਲਾ ਸੇਵਾ ਵੱਧ ਕਰਨੀ ਚਾਹੀਦੀ ਹੈ ਪਸ਼ੂ ਦੀ, ਵੀ ਪੀਕ ਲੈਵਲ ਛੇਤੀ ਫੜ ਜਾਂਦਾ ਪਸ਼ੂ ਨਾਲ ਇਹ ਤੋਂ ਬਾਅਦ, ਸੂਣ ਤੋਂ ਬਾਅਦ। ਤੇ ਇਹਦੇ 'ਚ ਅਸੀਂ ਕਰਦੇ ਹਾਂ ਜੀ, ਜਿਵੇਂ ਹੁਣ ਕਈ ਵਾਰੀ ਕਿਸੇ ਪਸ਼ੂ ਦਾ ਖਾਣਾ ਵਗੈਰਾ ਘੱਟ ਜਾਂਦਾ ਜਾਂ ਮਾੜੀ ਮੋਟੀ ਸਾਈਡ ਹੋ ਜਾਂਦੀ ਹੈ ਤੋਕੜ ਪਸ਼ੂ ਦੀ, ਤੇ ਉਹਦੇ 'ਤੇ ਅਸੀਂ ਵਰਤਦੇ ਹਾਂ ਬਫ ਗਰੋ ਵਿੱਚ ਆਹ ਟੀਕਾ ਵਰਤਦੇ ਹਾਂ। ਇਹ 10-10 ml ਲਾਉਣੇ ਅਸੀਂ 4-4 ਦਿਨਾਂ ਬਾਅਦ। ਕਈ ਵਾਰੀ ਜਦ ਮੰਨ ਲਓ ਜੇ ਕਈ ਵਾਰੀ ਟਾਈਮ ਥੋੜ੍ਹਾ ਰਹਿ ਜੇ, ਜਿਵੇਂ ਹੁਣ 20 ਦਿਨਾਂ, ਉਦੋਂ ਚੱਲ 3 ਦਿਨਾਂ ਬਾਅਦ ਕਰ ਲਏ। ਤੇ ਜਿਵੇਂ ਹੁਣ ਇਹਨਾਂ ਦੇ ਹਜੇ ਮਹੀਨਾ ਮਹੀਨਾ ਪਿਆ ਤੇ ਅਸੀਂ ਇਹਨਾਂ ਨੂੰ ਹੁਣ 4-4 ਦਿਨਾਂ ਬਾਅਦ ਲਾਉਣੇ ਆ 10 ml ਟੀਕਾ, 4 ਦਿਨਾਂ ਬਾਅਦ ਰਿਪੀਟ ਕਰੀ ਜਾਂਦੇ ਇਹਨਾਂ ਦੀ। ਮੰਨ ਲਾ ਵੀ ਤਕਰੀਬਨ ਇਹਨਾਂ ਦੇ 4-4 5-5 ਟੀਕੇ ਲੱਗ ਜਾਣਗੇ ਉਹਦੇ ਨੂੰ। ਤੇ ਵਰਤਦੇ ਤਾਂ ਅਸੀਂ 2-3 ਚੀਜ਼ਾਂ ਹੋਰ ਵੀ ਦਿੰਦੇ ਹਾਂ ਪਸ਼ੂਆਂ ਨੂੰ, ਤੇ ਉਹ ਕੱਲ੍ਹ ਵਾਲੇ ਬਲੌਗ 'ਚ ਦੱਸਾਂਗੇ ਵੀ ਅਸੀਂ ਹੋਰ ਇਹਨਾਂ ਨੂੰ ਕੀ ਕਰਦੇ ਨਾ ਟਰੀਟਮੈਂਟ। ਤੇ ਅੱਜ ਲਾਉਣ ਲੱਗੇ ਇਹਨਾਂ ਦੇ ਹੁਣ ਆਹ ਅਸੀਂ ਟੀਕੇ ਇਹ ਲਾਉਣੀ, ਇਹਦੀ ਡੋਜ਼ ਹੈਗੀ ਜੀ 10 ml ਦੀ ਬਫ ਗਰੋ ਦੀ। ਤੇ ਇਹ ਹੁਣ ਅਸੀਂ ਇਹਨਾਂ ਦੇ ਦੋਨਾਂ ਦੇ ਲਾਵਾਂਗੇ, ਇੱਕ ਸਾਡੀ ਆਹ ਝੋਟੀ ਸੂਣ ਵਾਲੀ ਆ, ਇੱਕ ਆਹ ਦੋ ਮੱਝਾਂ ਇਹਨਾਂ ਦੇ ਲਾਏ, ਪਹਿਲਾਂ ਲਾਏ ਸੀਗੇ, ਹੋ ਗਏ ਅੱਜ ਚੌਥਾ ਦਿਨ, ਪੰਜਵਾਂ ਦਿਨ ਅੱਜ ਦੁਬਾਰੇ ਲਾਉਣ ਲੱਗੇ ਆ। ਤੇ ਜੇ ਕਈ ਵਾਰੀ ਐਂ ਹੁੰਦਾ ਵੀ ਦਿਨ ਥੋੜ੍ਹੇ ਰਹਿੰਦੇ ਹੁੰਦੇ ਆ ਤਾਂ ਉਦੋਂ ਛੇਤੀ ਲਾ ਲਏ, ਮਤਲਬ 3 ਦਿਨਾਂ ਬਾਅਦ ਕਰ ਲਏ, ਤੇ ਨਹੀਂ 4 ਦਿਨਾਂ ਬਾਅਦ ਲਾ ਦੇ ਜੇ ਮੰਨ ਲਾ ਵੱਧ ਟਾਈਮ ਰਹਿੰਦਾ ਹੋਵੇ। ਓਏ ਕਿੱਧਰ ਗਿਆ? ਉਰੇ ਮਾੜਾ ਟੀਕੇ ਲਵਾਈ ਮਾੜੇ।
ਇਹਦਾ ਮੂੰਹ ਫੜ ਜਾਂਦਾ ਯਾਰ, ਇਹ ਨਹੀਂ ਵਾਲਾ ਉਠਾਉਣਾ।
ਇਹ ਬਹੁਤ ਵਧੀਆ ਚੀਜ਼ ਹੈ ਜੀ। ਇੱਕ ਤਾਂ ਇਹਦੇ ਨਾਲ ਮੰਨ ਲਾ ਲੇਵਾ ਲੂਵਾ ਵਧੀਆ ਬਣਾ ਜਾਂਦਾ ਪਸ਼ੂ, ਸੂਣ 'ਚ ਨਹੀਂ ਕੋਈ ਦਿੱਕਤ ਆਉਂਦੀ, ਤੇ ਕਈ ਵਾਰੀ ਕੋਈ ਮਾੜੀ ਮੋਟੀ ਥਣ 'ਚ ਘਾਟ ਵਾਧ ਹੁੰਦੀ ਆ ਤਾਂ ਉਹ ਪੂਰੀ ਕਰ ਜਾਂਦਾ ਇਹਦੇ ਨਾਲ। ਤਾਂ ਕਰਕੇ ਇਹ ਅਸੀਂ ਮੰਨ ਲਾ ਵੀ ਹਰੇਕ ਪਸ਼ੂ ਦੀ ਲਾਉਣਾ ਜਿਹੜਾ ਪਸ਼ੂ ਸਾਡਾ ਸੂਣ ਵਾਲਾ ਹੁੰਦਾ। ਇਹ ਦੋ ਸਰਿੰਜਾਂ ਅਸੀਂ ਤਾਂ ਚੱਕੀ ਵਰਤਦੇ, ਸਾਡੇ ਕੋਲ ਥੋੜ੍ਹਾ ਜਿਹਾ ਹੋ ਸੀਗੀ ਸਿਰਿੰਜ 10 ml ਵਾਲੀ ਹੈ ਨਹੀਂ ਸੀ, 5-5 ਵਾਲੀਆਂ ਰਹਿ ਗਈਆਂ। ਚਲ ਅਸੀਂ ਆਖਿਆ ਵੀ ਚੱਲ ਦੋ ਬਣਾ ਲੈਂਦੇ ਹਾਂ, ਤਾਂ ਕਰਕੇ ਅਸੀਂ ਇਹ ਦੋ ਦੇ ਸਰਿੰਜਾਂ। ਵੀ ਰਿਜ਼ਲਟ ਬਹੁਤ ਸਿਰਾ ਇਹਦਾ ਟੀਕੇ ਦਾ, ਅਸੀਂ ਹਰੇਕ ਪਸ਼ੂ ਦੀ ਵਰਤਦੇ ਹਾਂ ਤਕਰੀਬਨ, ਜਿਹੜਾ ਸੂਣ ਵਾਲਾ ਹੁੰਦਾ ਉਹਦੇ ਲਾਉਣੇ ਹੀ ਲਾਉਣੇ ਅਸੀਂ ਇਹ, ਚਾਹੇ ਗਾਂ ਚਾਹੇ ਮੱਝ ਆ, ਇਹ ਅਸੀਂ ਵਰਤਦੇ ਹੀ ਵਰਤਦੇ ਹਾਂ। ਹੁਣ ਇੱਧਰਲੀ ਆ ਜਿਵੇਂ ਆਹ ਨਾਗਣੀ ਆ ਸੂਣ ਵਾਲੀ, ਕਾਲੀ ਕਾਲੀ ਨਾਗਣੀ ਨਾ ਇਹ, ਕਾਲੀ ਨਾਗਣੀ ਇਹਦੇ ਵੀ ਲਾਵਾਂਗੇ। ਇੱਧਰਲੀ ਸੈਕਟਰੀ ਵਾਲੀ ਸੀ, ਇਹਦੇ ਵੀ ਥੋੜ੍ਹੇ, ਇਹਦੇ ਦਿਨ ਥੋੜ੍ਹੇ ਘੱਟ ਰਹਿੰਦੇ ਆ, ਇਹਦੇ ਪਹਿਲਾਂ ਦਾ ਇੱਕ ਟੀਕਾ, ਇਹਦਾ ਹੁਣ ਮਹੀਨੇ ਵਾਂਗੂ ਰਹਿੰਦਾ, ਤੇ ਇਹਦੇ ਮਤਲਬ ਹੁਣ ਸ਼ੁਰੂ ਕੀਤੇ ਆ।
ਦੋਨਾਂ ਦੇ ਲਾਉਣ ਲੱਗ ਗਏ। ਚੀਜ਼ਾਂ ਹੋਰ ਵੀ ਇਹਨਾਂ ਨੂੰ ਦੋ ਚਾਰ ਚੀਜ਼ਾਂ ਦਿੰਦੇ ਆ, ਉਹ ਆਪਾਂ ਕੱਲ੍ਹ ਵਾਲੇ ਵਲੌਗ 'ਚ ਦੱਸਦੇ ਆ ਵੀ ਇਹਨਾਂ ਨੂੰ ਹੋਰ ਕੀ ਦਿੰਦੇ ਆ। ਤੇ ਅੱਜ ਅਸੀਂ ਇਹਨਾਂ ਦਾ ਟ੍ਰੀਟਮੈਂਟ ਆ ਮੰਨ ਲਾ ਆਹ ਤੁਹਾਨੂੰ ਦੱਸਿਆ ਤੇ ਬਹੁਤ ਤਕੜਾ ਰਿਜ਼ਲਟ ਆ। ਸਾਰੇ ਭਰਾਵਾਂ ਹਨਾ ਵਰਤ ਕੇ ਜ਼ਰੂਰ ਦੇਖੋ। ਖੜਾ ਤਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਦੱਸਿਓ ਸਾਡਾ ਨਾ ਮੰਨ ਲਾ ਕਿਵੇਂ ਲੱਗਿਆ ਸਾਰਿਆਂ ਨੂੰ। ਤੇ ਇਹ ਚੀਜ਼ਾਂ ਜ਼ਰੂਰ ਵਰਤਿਆ ਕਰੋ ਹਨਾ। ਵਿੱਚ ਭਰਾ ਬਹੁਤ ਫੋਨ ਲਾ ਕੇ ਪੁੱਛਦੇ ਆ ਵੀ ਸਾਡੇ ਪਸ਼ੂਆਂ ਦਾ ਥਣ ਘੱਟ ਗਿਆ ਜੀ ਜਾਂ ਸਾਡੇ ਪਸ਼ੂ ਸਾਈਡ ਕਰ ਗਿਆ ਨਾ, ਵੀ ਇਹਦਾ ਹੱਲ। ਇਹ ਬਾਈ ਜਦੋਂ ਮੰਨ ਲਾ ਪਸ਼ੂ ਦੁੱਧ ਦਿੰਦਾ ਹੁੰਦਾ ਉਦੋਂ ਤਕਰੀਬਨ ਇਹਦੇ ਉਹ ਘੱਟ ਹੁੰਦੇ ਆ, ਮੰਨ ਲਾ ਵੀ ਥਣ ਪੂਰਾ ਹੋਣ ਦੇ ਜਾਂ ਮੰਨ ਲਾ ਵੀ ਸਾਈਡ ਉਹ ਹੋਣ ਦੇ ਚਾਂਸ ਘੱਟ ਹੁੰਦੇ ਆ। ਹੋ ਉਦੋਂ ਵੀ ਜਾਂਦਾ ਕਈ ਵਾਰੀ ਮੰਨ ਲਾ ਪਸ਼ੂਆਂ 'ਚ ਤਕਰੀਬਨ ਵੱਧ 'ਚ ਹੋ ਵੀ ਜਾਂਦਾ, ਕਈਆਂ 'ਚ ਹੁੰਦਾ ਵੀ ਨਹੀਂ। ਤਾਂ ਉਦੋਂ ਜਦੋਂ ਮੰਨ ਲਾ ਪਸ਼ੂ ਸੂਣ ਵਾਲਾ ਹੁੰਦਾ ਉਦੋਂ ਇਹ ਚੀਜ਼ਾਂ ਵਰਤ ਲਿਆ ਕਰੋ, ਉਦੋਂ ਇਹ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ। ਠੀਕ ਆ ਵੀ ਅਸੀਂ ਤਾਂ ਵੈਸੇ ਮੰਨ ਲਾ ਸਾਡੇ ਪਸ਼ੂ ਨੂੰ ਇਹ ਕੋਈ ਚੱਕਰ ਤਾਂ ਹੈ ਨਹੀਂ ਸੀ, ਅਸੀਂ ਤਾਂ ਵੈਸੇ ਹੀ ਮੰਨ ਲਾ ਵੀ ਚੱਲ ਇਹਦੇ ਨਾਲ ਪਸ਼ੂ ਸੂ ਸਾ ਸੌਖਾ ਪੈਂਦਾ, ਨਾਲੇ ਲੇਵਲ ਉਹ ਵਧੀਆ ਬਣ ਜਾਂਦਾ ਤਾਂ ਲਾਤੇ। ਤੂੰ ਇਹ ਮੰਨ ਲਾ ਇਹ ਚੀਜ਼ਾਂ ਤੇ ਕੰਮ ਬਹੁਤ ਕਰਦਾ। ਇਹ ਟੀਕਾ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦੇ ਆ, ਬਫ ਗਰੋ ਐਚ, ਬਫ ਗਰੋ ਐਚ ਦੇ ਨਾਂ ਤੇ ਆਉਂਦਾ। ਇਹ ਤਾਂ ਸਾਡੇ ਕੋਲ ਡੱਬੀ ਪਈ ਜੀ, ਆਹ ਪਈ ਆ। ਬਹੁਤ ਤਕੜਾ ਰਿਜ਼ਲਟ ਆ ਜੀ ਇਹਦਾ ਬਫ ਗਰੋ ਐਚ ਦਾ, ਤੇ ਵਰਤ ਕੇ ਲਾਜ਼ਮੀ ਦੇਖਿਓ ਤੇ ਤੁਹਾਨੂੰ ਰਿਜ਼ਲਟ ਪੂਰਾ ਫੁੱਲ ਮਿਲੂਗਾ ਜੀ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ।